देखिए हरमेल सिंह जी टोड़ा एक पंजाब की राजनीति के बड़े दिग्गज नेता रहे हैं और लोगों के साथ उनका जो मेल मिलाप लोगों के दुख दर्द में वो लगातार श्रीक होना पंजाब के लोग बड़ा प्यार हरमेल सिंह जी टोड़ा साहब को करते थे उन्होंने राजनीति की ऊंचाइयों को छुआ और जो जिम्मेवारी चाहे सरकार में मिली है पार्टी में मिली है बखूबी टोड़ा साहब ने उस पार्टी को उस जिम्मेदारी को मजबूती से निर्वहन किया है आज टोडा साहब साढ़े बीच नहीं रहे सिंह जी उनकी यादें हमारे साथ हैं उनके सुपुत्र जो टोडा साहब एक रास्ता दे करके के गए हैं मुझे पूरा विश्वास है उस रास्ते के ऊपर आगे बढ़ेंगे और उनके कामों को ਜੋਨ ਕੀ ਸੋਚ ਥੀ ਅਰ ਜੋ ਉਹ ਸੋਚਤੇ ਥੇ ਆਮ ਜਨ ਕੇ ਲਿਏ ਪਬਲਿਕ ਕੇ ਲਿਏ ਉਸ ਕਾਮ ਨੂੰ ਅੱਗੇ ਵਧਾਣ ਦਾ ਇਹ ਪੂਰਾ ਕੰਮ ਕਰਨਗੇ ਫਰਮੇਲ ਸੀ ਟੌੜਾ ਜੀ ਦੀ ਯਾਦ ਤੇ ਹਮਾਰੇ ਨਾਲ ਮੈਂ ਪਰਮਪੀਤਾ ਪਰਮਾਤਮਾ ਵਾਹਿਗੁਰੂ ਉਹਨਾਂ ਦੇ ਚਰਣਾ ਵਿੱਚ ਮੈਂ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਣਾ ਵਿੱਚ ਨਿਵਾਜ ਬਖਸ਼ੀ ਪਰਿਵਾਰ ਨੂੰ और मित्रों जो फॉलोअर्स हैं जो उनको प्यार करते थे चाहे वो पंजाब चे विच हैं चाहे पंजाब के बाहर हैं चाहे विदेश विच बैठे हैं जिन्होंने भी, भी उन्होंने जान का दुख होया है उस दुख नु सहन करने की शक्ति प्रदान करे मैं गुरु के चरणों में ਸੀਐਮ ਸਾਹਿਬ ਜੀ ਜਿਹੜੇ ਪੰਜਾਬ ਦੇ ਸੀਐਮ ਭਗਵੰਤ ਮਾਨ ਨਹੀਂ ਪਹੁੰਚੇ ਪਰਿਵਾਰ ਦਾ ਕਿਉਂਕਿ ਟੋੜਾ ਸਾਹਿਬ ਦਾ ਜਿਹੜਾ ਨਾਮ ਸੀ ਸਾਰੀ ਰਾਜਨੀਤਿਕ ਪਾਰਟੀ ਲਈ ਸਾਂਝਾ ਸੀ ਕੀ ਲੱਗਦਾ ਭਗਵੰਤ ਮਾਨ ਨੂੰ ਵੀ ਇੱਥੇ ਪਰਿਵਾਰ ਨਾਲ ਪਹੁੰਚਣਾ ਜ਼ਰੂਰ ਚਾਹੀਦਾ ਹੈ ਨੇ ਕਿਹਾ ਇਹ ਵਿਸ਼ਾ ਅਲੱਗ ਹੈ ਇਹ ਇਹਦੇ ਨਾਲ ਨਹੀਂ ਹੈ ਕਿਉਂਕਿ ਇਹ ਦੁੱਖ ਦੀ ਗੱਲ ਹੁੰਦੀ ਹੈ ਕਿਉਂਕਿ ਡਾਕਟਰ ਸਾਹਿਬ ਮੈਨੇ ਕਹਾ ਹੈ ਕਿ ਪੰਜਾਬ ਦੀ ਰਾਜਨੀਤੀ ਦੇ ਕੱਦਾਵਰ ਨੇਤਾ ਸੀ ਉਹ ਇਹਨੇ ਬੜੇ ਨੇਤਾ ਸੀ ਲੋਕੀ ਉਹਨਾਂ ਨੂੰ ਪਿਆਰ ਕਰਦੇ ਸੀ ਪੜਾਸ ਨਹੀਂ ਕਰਦੇ ਸੀ ਕਿਉਂਕਿ ਉਹ ਲੋਕਾਂ ਦੇ ਦੁੱਖ ਸੁੱਖ ਵਿੱਚ 24 ਘੰਟੇ ਸਹਿ ਰਹਿਣੇ ਸੀ ਐਹੀ ਗੱਲ ਸੀ ਪਰ ਮੈਨੇ ਇਹ ਗੱਲ ਕਹੀ ਵੀ ਹੈ ਕਿ ਉਹਨਾਂ ਦੇ ਦੋਨੋਂ ਸੁਪੁੱਤਰ ਉਹਨਾਂ ਦੇ ਜੋ ਕੰਮ ਸੀ ਜੋ ਉਹਨਾਂ ਦੀ ਸੋਚ ਸੀ ਜੋ ਲੋਕਾਂ ਨੂੰ ਜਿਸ ਥਾਂ ਤੇ ਚੱਲ ਕੇ ਉਹ ਲੋਕਾਂ ਨੂੰ ਇੰਨਾ بڑا ਨਾਮ ਰਮੇਲ ਸਿੰਘ ਜੀ ਟੋੜਾ ਨੇ ਇਸ ਖੇਤਰ ਲਈ ਕਮਾਇਸ ਉਸ ਗਮ ਨੂੰ ਦੋਨੋਂ ਸੁਪੁੱਤਰ ਮਿਲ ਕਰਕੇ ਅੱਗੇ ਪੜਾਉਣ ਦਾ ਕੰਮ ਕਰਨਗੇ ਮੈਨੂੰ ਪੂਰਾ ਵਿਸ਼ਵਾਸ ਹੈ ਔਰ ਜੋਨਾ ਕੀ ਸੋਚ ਸੀ ਉਸ ਨੂੰ ਜ਼ਰੂਰ ਆਕੇ ਬਣਾ ਸਰ ਗੁਪਿੰਦਰ ਪੰਜਾਬ ਤੇ ਹਰਿਆਣਾ ਦਾ ਪਾਣੀ ਦਾ ਬੁੱਧਾ ਬੜੇ ਲੰਬੇ ਸਮੇਂ ਤੋਂ ਤੁਸੀਂ ਚਾਹਦੇ ਹੋ ਪੰਜਾਬ ਪੰਜਾਬ ਤੇ ਹਰਿਆਣਾ ਦਾ ਪਾਣੀ ਦਾ ਹੱਲ ਕਰਨਾ ਤੂੰ ਇਹ ਗੱਲ ਕਿਉਂ ਕਰਦਾ ਹਕ परमपिता परमात्मा ने कितना पानी दितता है जी हमारे पास रुकया नहीं बड़ी हमें मुश्किल हुई है उस पानी ਨੂੰ ਰੋਕਣ ਲਈ ਕੀ ਹੱਲ ਕਰਦੇ ਸਰ ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦੇ ਬੁੱਤ ਨੂੰ ਤੋੜਿਆ ਗਿਆ ਕਿਸ ਤਰ੍ਹਾਂ ਦੇਖਦਾ ਭਾਰਤ ਤੇ ਉਹਨਾਂ ਦਾ ਕੀ ਐਕਸ਼ਨ ਹੋਣਾ ਜਦੋਂ ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦਾ ਬੁੱਤ ਜਿਹੜਾ ਤੋੜਿਆ ਗਿਆ ਆ ਦੇਖਿਏ ਇਸ ਪ੍ਰਕਾਰ ਦੀ ਘਟਨਾਵਾਂ ਇਹ ਦੁਰਭਾਗਿਆਪੂਰਨ ਹੁੰਦੀਆਂ ਨੇ ਆਤਮਾ ਗਾਂਧੀ ਜੀ ਕੋਈ ਭਾਰਤ ਦੇ ਉਹ ਆਈਕਨ ਨੇ ਜਿਨ੍ਹਾਂ ਨੇ ਸ਼ਾਂਤੀ ਦੇ ਨਾਲ ਅੰਗਰੇਜ਼ਾਂ ਨੂੰ ਇੱਧਰ ਤੇ ਖੜੇੜਨ ਦਾ ਕੰਮ ਕੀਤਾ ਹੈ ਸੀਆਮ ਸਾਹਿਬ ਜੇਕਰ ਪੰਜਾਬ ਦੇ ਐਮਐਲਏ ਨੂੰ ਹਰਿਆਣਾ ਤੋਸਤੰਗ ਕਰ ਰਹੀ ਹੈ ਪਠਾਨ ਮਾਜਰਾ ਨੂੰ ਉਹਨਾਂ ਦਾ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਹਰਿਆਣਾ ਪੁਲਿਸ ਤੋਂ ਤੰਗ ਕਰਦੀ ਹੈ ਉਹਦੇ ਪਰਿਵਾਰ ਨੂੰ ਤੰਗ ਕਰ ਰਹੀ ਹੈ ਨਹੀਂ ਹਰਿਆਣਾ ਪੁਲਿਸ ਤੋਂ ਨਹੀਂ ਤੰਗ ਕਰ ਰਹੀ ਕੋਈ ਪਰਚਾ ਵੀ ਹੋਇਆ ਹਰਿਆਣੇ ਉਹਦੇ ਕੋਲ ਨਹੀਂ ਕੋਈ ਤੰਗ ਨਹੀਂ ਕਰ ਰਹੀ ਹੈ ਜੇਕਰ ਕੋਈ ਕਹੀਂ ਕੋਈ ਦਿੱਕਤ ਤਾਂ ਵੀ ਮੇਰੇ ਧਿਆਨ ਵਿੱਚ ਨਹੀਂ ਆਈ ਅਮਸ਼ਾ ਸਾਡੇ ਸਾਹਿਬਾ ਬੜੀ ਵੱਡੀ ਗੱਲ ਹੈ ਜੀ ਕਿ ਜਿਹਨੂੰ ਅਸੀਂ ਨਿੰਦਦੇ ਆ ਕਿ ਸਾਡਾ ਛੋਟਾ ਭਰਾ ਹੈ ਉਹ ਅੱਜ ਪਰਿਵਾਰ ਨਾਲ ਖੜਾ ਹੈ ਤੇ ਟੌੜਾ ਸਾਹਿਬ ਨੇ ਸਾਰੀ ਜ਼ਿੰਦਗੀ ਪੰਜਾਬ ਲਈ ਸਿੱਖਾਂ ਲਈ ਨਮੁੰਮੈਂਦਗੀ ਕੀਤੀ ਹੈ ਤੇ ਹਰ ਬੰਦੇ ਨੇ ਆ ਕੇ ਆਪਦਾ ਇੱਥੇ ਸੀਸ ਝੁਕਾਇਆ ਤੇ ਸਾਨੂੰ ਵੀ ਬੜੀ ਆਸ ਸੀ ਕਿ ਸਾਡੇ ਪੰਜਾਬ ਦੇ ਸੀਐਮ ਸਾਹਿਬ ਜੇ ਇੱਕ ਵਾਰੀ ਸਾਡੇ ਕੋਲ ਆਉਂਦੇ ਸਾਡਾ ਹੋਰ ਤੋਂ ਘਟਦਾ ਸੀਐਮ ਸਾਹਿਬ ਹਰਿਆਣਾ ਆਏ ਉਹਨਾਂ ਦੇ ਨਾਲ ਹਰਿਆਣਾ ਦੇ ਪ੍ਰਦੇਸ਼ ਅਧਿਐਕਸ਼ਾਏ ਉਹਨਾਂ ਨੇ ਵੀ ਸਾਡਾ ਬੜਾ ਆ ਕੇ ਮਾਣ ਵਧਾਇਆ ਪਰਿਵਾਰ ਦਾ ਤੇ ਉਹਨਾਂ ਨੇ ਦੇਖਿਆ ਕਿ ਕਿੰਨਾ ਮਤਲਬ ਲੰਬਾ ਸਮਾਂ ਟੋੜਾ ਸਾਹਿਬ ਨੇ ਇਹ ਆਪਣਾ ਸਫਰ ਨਿਭਾਇਆ ਤੇ ਕਿੰਨੀ ਸਾਦਗੀ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਨਵੀਂ ਪਨੀਰੀ ਹੈ ਉਹਨਾਂ ਨੂੰ ਵੀ ਇਸ ਘਰ ਤੋਂ ਇਸ ਵਿਰਾਸਤ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਸਾਦਗੀ ਨਾਲ ਇੱਕ ਆਪਣੇ ਦੇਸ਼ ਦੀ قوم ਦੀ ਇਹ ਸੇਵਾ ਨਿਭਾਈ ਜਾਵੇ ਠੀਕ ਹੈ ਦੇਖੋ ਮੇਰੇ ਪਿਤਾ ਸਰਦਾਰ ਹਰਮੇਲ ਸਿੰਘ ਟੋੜਾ ਦੇ ਦਰਹਾਨ ਤੋਂ ਬਾਅਦ ਜਿੰਨਾ ਪਿਆਰ ਜਿੰਨਾ ਸਤਕਾਰ ਸੰਗਤਾਂ ਨੇ ਦਿੱਤਾ ਉਸ ਚੀਜ਼ ਦਾ ਪਰਿਵਾਰ ਸਾਰਾ ਹੀ ਪਰਿਵਾਰ ਹਮੇਸ਼ਾ ਰਣੀ ਰਹੇਗਾ। ਔਰ ਅੱਜ ਹਰਿਆਣੇ ਦੇ ਸੀਐਮ ਉਹ ਆ ਕੇ ਸਾਡੇ ਨਾਲ ਦੁੱਖ ਸਾਂਝਾ ਕਰਕੇ ਗਏ ਨੇ। ਉਹਨਾਂ ਨਾਲ ਅੰਦਰ ਜਦੋਂ ਅਸੀਂ ਬੈਠੇ ਸੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਵੱਡੇ ਪਹਿਲਾਂ ਵੱਡੇ ਟੋੜਾ ਸਾਹਿਬ ਨੂੰ ਨਮਸਤਕ ਹੋਈ ਫਿਰ ਸਾਹ ਹਰਮੇਲ ਸਿੰਘ ਟੋੜਾ ਨੂੰ ਉਹਨਾਂ ਨੇ ਸ਼ਰਦਾ ਦੇ ਫੁੱਲ ਪੇਂਟ ਕੀਤੇ ਅਸੀਂ ਜਦੋਂ ਉਹਨਾਂ ਨਾਲ ਗੱਲ ਕਰ ਰਹੇ ਸੀ ਉਹ ਕਹਿੰਦੇ ਵੱਡੇ ਟੋੜਾ ਸਾਹਿਬ ਨੂੰ ਬਹੁਤ ਵਾਰੀ ਮਿਲਣ ਦਾ ਮੌਕਾ ਮਿਲਿਆ ਉਵੇਂ ਹੀ ਸਰਦਾਰ ਹਰਮੇਲ ਸਿੰਘ ਟੋੜਾ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਸੀ ਜਿੰਨਾ ਅਸੀਂ ਜਾਣ ਪਾਏ ਉਹ ਹਰ ਉਸ ਇਨਸਾਨ ਨਾਲ ਜਿਹੜਾ ਸੱਚ ਦੇ ਰਾਹ ਤੇ ਚੱਲਦਾ ਸੀ ਉਹਦੇ ਨਾਲ ਹਮੇਸ਼ਾ ਅੜ ਕੇ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਹਰ ਉਸ ਇਨਸਾਨ ਨਾਲ ਹਮੇਸ਼ਾ ਖੜਦੇ ਰਹੇ ਨੇ ਜੋ ਇੱਕ ਨੇਤਾ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਇਹ ਪਰਿਵਾਰ ਹਮੇਸ਼ਾ ਹੀ ਨਿਭਾਉਂਦਾ ਆਇਆ ਅਸੀਂ ਰਣੀਆ ਜਿੱਥੇ ਸੀਐਮ ਸਾਹਿਬ ਦੇ ਸਮੁੱਚੀ ਸੰਗਤ ਦੇ ਜਿਨ੍ਹਾਂ ਨੇ ਜਿਸ ਦਿਨ ਤੋਂ ਤੋੜਾ ਸਾਹਿਬ ਇਸ ਸੰਸਾਰ ਤੋਂ ਗਏ ਨੇ ਉਸ ਦਿਨ ਤੋਂ ਸਾਡੇ ਪਰਿਵਾਰ ਦੇ ਉੱਤੇ ਐਨਾ ਪਿਆਰ ਸਤਿਕਾਰ ਦਿੱਤਾ ਉਹਦਾ ਅਸੀਂ ਕਿਸੇ ਤਰੀਕੇ ਨਾਲ ਜਵਾਬ ਨਹੀਂ ਦੇ ਸਕਦੇ ਔਰ ਹਮੇਸ਼ਾ ਹੀ ਇਹ ਪਰਿਵਾਰ ਰਣੀ ਰਹੇਗਾ ਜਿੰਨਾ ਪਿਆਰ ਸਤਕਾਰ ਸਾਨੂੰ ਟੋੜਾ ਸਾਹਿਬ ਦੀ ਡੈਥ ਤੇ ਮਿਲਿਆ ਹਰਿਆਣਾ ਦੇ ਸੀਐਮ ਆ ਗਏ ਪੰਜਾਬ ਦੇ ਸੀਐਮ ਹਲੇ ਤੱਕ ਨਹੀਂ ਪਹੁੰਚੇ ਤੁਹਾਨੂੰ ਲੱਗਦਾ ਟੋੜਾ ਸਾਹਿਬ ਦੇ ਨਾਲ ਸਾਂਝੀ ਜਿਸ ਤਰ੍ਹਾਂ ਹੋਣੀ ਚਾਹੀਦੀ ਸੀ ਦੇਖੋ ਸੀਐਮ ਸਾਹਿਬ ਦੇ ਨਾਲ ਹਰਿਆਣੇ ਵਾਲਿਆਂ ਨਾਲ ਸਾਂਝ ਸੀ ਉਹ ਆਏ ਐਸੀ ਕੋਈ ਗੱਲ ਨਹੀਂ ਹੈ ਵੀ ਸੀਐਮ ਭਗਵੰਤ ਮਾਨ ਨਾਲ ਕੋਈ ਸਾਂਝ ਨਹੀਂ ਹੈ ਜਾਂ ਉਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ ਜਾਂ ਕਿਸੇ ਚੀਜ਼ ਬਾਰੇ ਜਾਣਕਾਰੀ ਨਹੀਂ ਹੈ ਔਰ ਕਈ ਵਾਰੀ ਕੋਈ ਮਜਬੂਰੀਆਂ ਹੋ ਜਾਂਦੀਆਂ ਨੇ ਉਸ ਦਿਨ ਧੋਗ ਵਾਲੇ ਦਿਨ ਜਿਹੜੇ ਆਪਣੇ ਹਲਕਾ ਨਾਬਾ ਦੇ ਐਮਐਲਏ ਨੇ ਦੇਮਾਨ ਜੀ ਉਹਨਾਂ ਵੱਲੋਂ ਸਪੈਸ਼ਲ ਸ਼ੋਕ ਸੰਦੇਸ਼ ਲੈ ਕੇ ਆਏ ਉਤੋਂ ਡਾਕਟਰ ਬਲਬੀਰ ਨੇ ਉਹਨਾਂ ਦਾ ਸ਼ੋਕ ਸੰਦੇਸ਼ ਭੇਜਿਆ ਬੋਲਿਆ ਕੀ ਕਾਰਨ ਨੇ ਕੀ ਨਹੀਂ ਇਹ ਬੇਤਰ ਸੀਐਮ ਸਾਹਿਬ ਭਗਵਾਨ ਸਿੰਘ ਮਾਨ ਦੱਸ ਸਕਦੇ ਨੇ ਵੀ ਉਹ ਕਿਉਂ ਨਹੀਂ ਪਹੁੰਚੇ ਪਰ ਅਸੀਂ ਆਸ ਕਰਦੇ ਸੀ ਵੀ ਜੇ ਉਹ ਆ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਪਰਿਵਾਰ ਨੂੰ ਤਾਰਸ ਮਿਲ